ਹਾਂਜੀ, ਵਿਊ ਦੇਖੋ ਤੁਸੀਂ, ਚੈੱਕ ਕਰੋ Newfoundland ਦਾ ਕਿੰਨਾ ਸੋਹਣਾ ਵਿਊ ਹੈ ਯਾਰ। ਜੇ ਤੁਸੀਂ ਗੱਡੀ ਤੇ ਜਾਣਾ ਚਾਹੁੰਦੇ ਹੋ ਨਾ ਗਰਮੀਆਂ ਦੇ ਵਿੱਚ, ਜ਼ਰੂਰ ਇੱਥੇ ਵਿਜ਼ਿਟ ਕਰਿਓ, ਬਹੁਤ ਸੋਹਣੀ ਪਲੇਸ ਆ। ਸਰਦੀਆਂ ਦਾ ਮੈਂ ਤੁਹਾਨੂੰ ਦਿਖਾ ਦਿੰਦਾ ਕਿੱਦਾਂ ਦਾ ਕੀ ਹਾਲ ਹੈ। ਇੱਥੇ ਬਹੁਤ ਸਨੋ ਪੈਂਦੀ ਆ, ਕਿਤੇ ਕਿਤੇ ਨਹੀਂ ਵੀ ਸੀਗੀ। ਇੱਥੇ ਮੈਂ ਜਿੱਥੇ ਜਾ ਰਿਹਾ ਹੁਣ, ਇਹ ਹੈਗਾ ਨੋਵਾ ਸਕੋਸ਼ੀਆ, ਨਾਰਥ ਸਿਡਨੀ ਤੋਂ ਕੁਛ ਕੁ ਕਿਲੋਮੀਟਰ ਪਹਿਲਾਂ, ਜਿੱਥੇ ਕਾਫੀ ਸਨੋ ਪੈ ਰਹੀ ਸੀ। ਅਤੇ ਜੇ ਮੇਰੇ ਕੋਲੇ ਵਾਸ਼ਰ ਫਲੂਇਡ ਨਾ ਹੋਵੇ, ਮੇਰੇ ਕੋਲ ਫਿਊਲ ਘੱਟ ਹੋਵੇ, ਤਾਂ ਇੱਥੇ ਪ੍ਰੋਬਲਮ ਆ ਸਕਦੀ ਹੈ, ਕਿਉਂਕਿ ਤੁਸੀਂ ਕਿਤੇ ਵੀ ਸਟੱਕ ਹੋ ਸਕਦੇ ਹੋ। ਜੇ ਤੁਸੀਂ ਟਰੱਕ 'ਤੇ ਆਉਂਦੇ ਹੋ, ਆਪਣੇ ਵਾਸ਼ਰ ਫਲੂਇਡ, ਆਪਣਾ ਜੋ ਵੀ ਤੁਸੀਂ ਖਾਣਾ ਪੀਣਾ ਲੈ ਕੇ ਆਉਣਾ ਚਾਹੁੰਦੇ ਹੋ, ਉਹ ਤੁਸੀਂ ਐਕਸਟਰਾ ਲੈ ਕੇ ਆਓ, ਤਾਂ ਕਿ ਤੁਹਾਨੂੰ ਫੈਰੀ 'ਤੇ ਵੇਟ 'ਤੇ ਤੁਹਾਨੂੰ ਔਖਾ ਨਾ ਹੋਵੇ, ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਸੋ ਇਸ ਤੋਂ ਬਾਅਦ ਜਿਹੜਾ ਐਂਟਰੈਂਸ ਆ ਜਾਂਦੀ ਆ ਫੈਰੀ ਦੇ ਲਈ, ਜਿੱਥੇ ਕਿ ਆਪਣੀ ਟਿਕਟ ਮਿਲਦੀ ਆ ਆਪਾਂ ਨੂੰ ਸੱਤ ਸੌ ਤੇਰ੍ਹਾਂ ਡਾਲਰਾਂ ਦੀ। ਜਦੋਂ ਤੁਸੀਂ ਫੈਰੀ ਦੇ ਅੰਦਰ ਜਾਂਦੇ ਹੋ, ਤੁਹਾਨੂੰ ਉੱਥੇ ਅਪਗ੍ਰੇਡ ਕਰਾਉਣਾ ਹੁੰਦਾ ਆਪਣੇ ਕਮਰੇ ਦਾ, ਉੱਥੇ ਤੇਰ੍ਹਾਂ ਡਾਲਰ ਪੇ ਕਰਨੇ ਹੁੰਦੇ ਆ। ਸੋ ਇਹ ਹੈ ਜੀ ਐਂਟਰੈਂਸ। ਇੱਥੇ ਦੋ ਬੂਥ ਚੱਲਦੇ ਸੀਗੇ। ਇਹ ਪਿੱਛੇ ਟ੍ਰੇਲਰ ਦੀ ਮੈਂ ਵੀਡੀਓ ਤਾਂ ਬਣਾਈ ਕਿਉਂਕਿ ਇੰਨੀ ਸਨੋ ਪੈਣ ਦੇ ਕਾਰਨ ਦੇਖੋ ਪਿੱਛੇ ਸਾਰਾ ਟ੍ਰੇਲਰ ਕਵਰ ਹੋਇਆ ਪਿਆ ਸਨੋ ਦੇ ਨਾਲ। ਸਨੋ ਦੇ ਵਿੱਚ ਇੰਨਾ ਬੁਰਾ ਹਾਲ ਹੋ ਜਾਂਦਾ, ਜੇ ਤੁਸੀਂ ਕਾਰ ਤੇ ਜਾਓਗੇ, ਕਾਰ ਤੇ ਤਾਂ ਪਤਾ ਨਹੀਂ ਕਿੰਨਾ ਤੁਹਾਡਾ ਬੁਰਾ ਹਾਲ ਹੋਣਾ। ਫੈਰੀ ਦਾ ਨਜ਼ਾਰਾ ਦਿਖਾ ਦੂੰ, ਖੜੇ ਲਾਈਨਾਂ ਦੇ ਵਿੱਚ। ਇੱਥੇ ਮੇਰੀ ਨਾ ਵੇਟ ਪੂਰੀ ਚੌਵੀ ਘੰਟਿਆਂ ਦੀ ਵੇਟ ਪੈ ਗਈ ਸੀਗੀ ਫੈਰੀ ਦੀ। ਦੋ ਫੈਰੀਆਂ, ਇੱਕ ਇੱਧਰ ਲੈਫਟ ਸਾਈਡ ਤੇ ਫੈਰੀ ਲੱਗੀ ਹੋਈ ਆ। ਸਭ ਤੋਂ ਰਾਈਟ ਵਾਲੀ ਫੈਰੀ ਦੇ ਵਿੱਚ ਮੇਰਾ ਟਰੱਕ ਚੜ੍ਹਿਆ ਸੀਗਾ। ਇਹ ਤੁਹਾਨੂੰ ਮੈਂ ਅੰਦਰ ਥੋੜ੍ਹਾ ਦਿਖਾ ਰਿਹਾ ਗਾ। ਇੱਥੇ ਤੁਸੀਂ ਸ਼ਾਵਰ, ਕੌਫੀ ਤੁਹਾਨੂੰ ਫਰੀ ਆ ਜੇ ਤੁਸੀਂ ਕੌਫੀ ਬਣਾਉਣੀ ਆ। ਨਾਲ ਹੀ ਇੱਥੇ ਟਿਮ ਪੈ ਜਾਂਦਾ, ਟਿਮ ਸਬਵੇ। ਜੇ ਤੁਸੀਂ ਕੁਛ ਖਾਣਾ ਪੀਣਾ, ਤੁਸੀਂ ਆਪਣਾ ਪਾਸ ਨਾਲ ਲੈ ਕੇ ਜਾਓ ਅਤੇ ਆਪਣਾ ਡਰਾਈਵਿੰਗ ਲਾਇਸੈਂਸ ਤੁਸੀਂ ਨਾਲ ਲੈ ਕੇ ਜਾਣਾ, ਤਾਂ ਕਿ ਤੁਸੀਂ ਆਉਂਦੇ ਹੋਏ ਐਂਟਰੀ ਪਵਾ ਦਿਓ ਤੁਸੀਂ ਆਪਣੀ। ਨਹੀਂ ਫਿਰ ਜੇ ਤੁਹਾਡਾ ਕੁਛ ਵੀ ਟਿਕਟ ਗਵਾਚ ਜਾਂਦਾ, ਉਹ ਬਣਾ ਤਾਂ ਦਿੰਦੇ ਆ, ਪਰ ਟਾਈਮ ਲੱਗ ਜਾਂਦਾ। ਇਹ ਲਾਇਬ੍ਰੇਰੀ ਅਤੇ ਮਿਊਜ਼ੀਅਮ, ਲਾਇਬ੍ਰੇਰੀ ਓਪਨ ਆ, ਮਿਊਜ਼ੀਅਮ ਬੰਦ ਸੀ, ਵਿੰਟਰ ਕਰਕੇ ਕਲੋਜ਼ ਕੀਤੀ ਕੀਤਾ ਹੋਇਆ ਸੀ ਉਹਨਾਂ ਨੇ। ਐਂਡ ਇੱਥੋਂ ਅਸੀਂ ਥੋੜ੍ਹਾ ਜਿਹਾ ਵਾਕ ਕਰਕੇ ਗਏ ਸੀਗੇ ਅੱਗੇ, ਜਿਹੜੀਆਂ ਨਿੱਕੀਆਂ ਬੋਟਸ ਨੇ ਜਿਹੜੀਆਂ ਹੈ ਨਾ, ਕਿਸ਼ਤੀਆਂ ਜਿਹੀਆਂ, ਉਹ ਲਾਈਆਂ ਹੋਈਆਂ ਸੀਗੀਆਂ। ਕਾਫੀ ਬਿਲਡਿੰਗ ਜਿਹੜੀਆਂ ਹੈ ਹੈਗੀਆਂ ਕਾਫੀ ਪੁਰਾਣੀਆਂ ਨੇ, ਉੱਨੀ ਸੌ ਸੰਨ ਦੀਆਂ ਨੇ। ਗਰਾਰੀਆਂ ਪਈਆਂ ਇਹਨਾਂ ਨੇ ਰੱਖੀਆਂ ਹੋਈਆਂ ਇੱਥੇ ਹੈ ਨਾ ਫੈਰੀ ਦੀਆਂ। ਇੱਥੇ ਪੋਰਟ ਦੇ ਕੋਲ ਨਾ ਕਾਫੀ ਫੈਸਿਲਿਟੀਜ਼ ਨੇ। ਇੱਥੇ ਬੈਂਕ, ਸਕੋਸ਼ੀਆ ਬੈਂਕ ਹੋ ਗਈ, ਆਰ ਬੀ ਸੀ ਬੈਂਕ ਹੋ ਗਈ ਅਤੇ ਹੋਮ ਡਿਪੂ ਹੋ ਗਿਆ, ਕੈਨੇਡੀਅਨ ਟਾਇਰ ਹੋ ਗਿਆ। ਡਾਊਨਟਾਊਨ ਬਿਲਕੁਲ ਇੱਥੇ ਨਾਲ ਹੀ ਆ ਨਾ। ਚਰਚ ਹੋ ਗਈ ਇੱਥੇ, ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ। ਵਾਕਿੰਗ ਵਾਕ ਕਰਨ ਦੇ ਨਾਲ ਜੇ ਤੁਸੀਂ ਗੱਡੀ 'ਤੇ, ਤੁਸੀਂ ਸੱਚ ਮੈਂ ਦੱਸਣਾ ਸੀ ਤੁਹਾਨੂੰ ਕਿ ਜੇ ਤੁਸੀਂ ਕਾਰ 'ਤੇ ਇੱਥੇ ਤੁਸੀਂ ਉਹ ਕਰਨਾ ਆਪਣੀ ਫੈਰੀ 'ਤੇ ਜਾਣਾ, ਕਾਰ ਲੈ ਕੇ ਜਾਣੀ ਆ, ਤੁਸੀਂ ਆਪਣੀ ਪ੍ਰੀ ਬੁਕਿੰਗ ਕਰਾ ਸਕਦੇ ਹੋ। ਪਹਿਲਾਂ ਔਨਲਾਈਨ ਬੁਕਿੰਗ ਹੋ ਜਾਂਦੀ ਆ।
ਵਿੰਟਰ ਦੇ ਵਿੱਚ ਵੀ ਕਾਰ ਜਾਂਦੀਆਂ ਨੇ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ। ਬਟ ਜਿਹੜੀ ਫੈਰੀ 'ਤੇ ਇਹ ਟਰੱਕ ਗਿਆ ਮੇਰਾ, ਇਹਦੇ ਉੱਪਰ ਇਕੱਲੇ ਕਮਰਸ਼ੀਅਲ ਵਹੀਕਲ ਗਏ ਸੀਗੇ। ਉੱਪਰ ਡੈਕ 'ਤੇ ਵੀ ਇਹਨਾਂ ਨੇ ਜਿਹੜੇ ਟ੍ਰੇਲਰ ਡਰੋਪ ਕੀਤੇ ਸੀਗੇ ਸ਼ੰਟਰਾਂ ਨੇ। ਨੀਚੇ ਸੱਠ ਦੇ ਕਰੀਬ ਜਿਹੜੇ ਟਰੱਕ ਸੀਗੇ ਵਿਦ ਟ੍ਰੇਲਰ ਉਹ ਲੱਗੇ ਸੀਗੇ। ਉਸ ਤੋਂ ਬਾਅਦ ਮੇਰੀ ਡਰਾਈਵ ਸ਼ੁਰੂ ਹੋਈ ਸੀ ਸਾਢੇ ਕੁ ਤਿੰਨ ਵਜੇ, ਇਹਨਾਂ ਨੇ ਲੇਟ ਕਰਤੀ ਸੀ ਫੈਰੀ ਦੋ ਘੰਟੇ। ਸਨੋ ਕਾਫੀ ਸੀਗੀ, ਰਾਤੀ ਇਹਨਾਂ ਨੇ ਥੋੜ੍ਹੀ ਸਾਫ਼ ਵੀ ਕੀਤੀ ਹੋਈ ਸੀ, ਕਿਤੇ ਕਿਤੇ ਹੈਗੀ ਸੀ। ਇਹ ਮਾਰਨਿੰਗ ਦਾ ਵਿਊ ਆ ਜਿਹੜਾ ਤੁਸੀਂ ਦੇਖ ਲਓ ਵੀ ਇਹ ਜੇ ਤੁਸੀਂ ਗਰਮੀਆਂ ਦੇ ਵਿੱਚ ਦੇਖੋਗੇ ਇਹ ਕਾਫੀ ਸੋਹਣਾ ਲੇਕ ਕਾਫੀ ਨੇ ਇੱਧਰ, ਇਤਿਹਾਸਿਕ ਜਿਹੜੀ ਹਿਸਟੋਰੀਕਲ ਪਲੇਸਿਸ ਨੇ ਉਹ ਕਾਫੀ ਨੇ। ਸੈਂਟ ਜੌਨ ਤੁਸੀਂ ਜਾਓਗੇ, ਮਾਊਂਟ ਪਰਲ ਦੇ ਕੋਲ ਉੱਧਰ ਬੀਚਿਸ ਪੈਂਦੀਆਂ ਜਿਹੜੀਆਂ, ਬੀਚ ਦੇ ਕਾਫੀ ਕਾਫੀ ਵਿਊ ਸੋਹਣੇ ਆ ਉੱਥੇ। ਜੇ ਤੁਸੀਂ ਜਾਣਾ ਆਪਣੀ ਫੈਮਿਲੀ ਦੇ ਨਾਲ ਜਾਓ, ਵਿਜ਼ਿਟ ਕਰੋ, ਤੁਸੀਂ ਇੱਦਾਂ ਦੀ ਪਲੇਸ ਕਿਤੇ ਨਹੀਂ ਦੇਖੀ ਹੋਣੀ। ਇੱਕ ਆਈਲੈਂਡ ਆ ਕਾਫੀ ਵੱਡਾ, ਛੋਟਾ ਨਹੀਂ ਹੈਗਾ ਇਹ। ਇਹ ਵਾਪਸੀ 'ਤੇ ਜਦੋਂ ਸਨੋ ਪੈ ਰਹੀ ਸੀ, ਖਾਲੀ ਟ੍ਰੇਲਰ ਦੇ ਨਾਲ ਮੈਂ ਵਾਰ-ਵਾਰ ਬਚਿਆ ਸੀਗਾ, ਸਕਿੱਡ ਹੋ ਗਿਆ ਸੀਗਾ, ਉਹ ਸੱਪ ਹੀ ਬਣ ਗਿਆ ਸੀ ਬਸ, ਜੈਕ ਨਾਈਫ ਹੋਣ ਤੋਂ ਬਚ ਗਿਆ, ਰੱਬ ਨੇ ਵਾਹਿਗੁਰੂ ਨੇ ਮਿਹਰ ਰੱਖੀ। ਜੇ ਤੁਸੀਂ ਖਾਲੀ ਆਉਣਾ, ਮੇਕ ਸ਼ੋਰ ਕਰਿਓ ਕਿ ਸਲੋ ਆਵੋ ਇਸ ਵਿੰਟਰ ਦੇ ਵਿੱਚ, ਤਾਂ ਕਿ ਤੁਹਾਡਾ ਜਿਹੜਾ ਟਰੱਕ ਟ੍ਰੇਲਰ ਆ ਉਹ ਜੈਕ ਨਾਈਫ ਨਾ ਹੋਵੇ ਜਾਂ ਸਕਿਪ ਨਾ ਹੋਵੇ ਜਾਂ ਨੀਚੇ ਨਾ ਉਤਰੋ ਤੁਸੀਂ। ਇੱਧਰ ਸਕੇਲ ਤਿੰਨ ਤੋਂ ਚਾਰ ਸਕੇਲ ਪੈ ਜਾਂਦੀਆਂ ਜਿਹੜੀਆਂ ਦਿਨੇ ਓਪਨ ਹੁੰਦੀਆਂ, ਰਾਤ ਨੂੰ ਬੰਦ ਹੁੰਦੀਆਂ ਹਨ। ਉਹ ਤੁਸੀਂ ਆਪਣਾ ਹਿਸਾਬ ਲਾ ਲਿਓ, ਆਪਣੇ ਉਸ ਡਰਾਈਵਿੰਗ ਹਿਸਾਬ ਨਾਲ ਚਲਾਇਓ। ਕੋਸ਼ਿਸ਼ ਕਰਿਓ ਕਿ ਜੇ ਵਿੰਟਰ ਦੇ ਵਿੱਚ ਚਲਾਉਣਾ ਤੁਸੀਂ ਦਿਨੇ ਚਲਾਓ, ਤਾਂ ਕਿ ਤੁਹਾਨੂੰ ਸਨੋ ਤੋਂ ਵੀ ਤੁਸੀਂ ਬਚੇ ਰਹੋ ਐਂਡ ਤੁਸੀਂ ਮੂਜ਼ ਤੋਂ ਵੀ ਬਚੇ ਰਹੋ। ਇੱਥੇ ਮੂਜ਼ ਕਾਫੀ ਨੇ, ਕਾਫੀ ਐਕਸੀਡੈਂਟ ਹੁੰਦੇ ਨੇ ਮੂਜ਼ ਦੇ ਕਰਕੇ, ਹੈ ਨਾ। ਜੇ ਫਿਊਲਿੰਗ ਦੀ ਗੱਲ ਕਰੀਏ, ਫਿਊਲ ਤੁਸੀਂ ਇਰਵਿੰਗ ਦਾ ਜੇ ਤੁਹਾਡੇ ਕੋਲ ਈ ਐਫ ਐਸ ਦਾ ਕਾਰਡ ਹੈਗਾ ਤਾਂ ਉਹਦੇ ਕਾਫੀ ਸਟੇਸ਼ਨ ਆਉਂਦੇ ਆ, ਹੈ ਨਾ, ਗੈਸ ਸਟੇਸ਼ਨ ਕਾਫੀ ਆ। ਮੈਂ ਕਰਵਾਇਆ ਸੀ ਡੀਅਰ ਲੇਕ, ਵਾਪਸੀ 'ਤੇ ਕਰਵਾਇਆ ਮੈਂ ਫਿਊਲ। ਜਾਂਦਿਆਂ ਹੋਇਆ ਮੈਂ ਕਰਵਾਇਆ ਸੀ ਨੋਵਾ ਸਕੋਸ਼ੀਆ, ਜਿਹੜੀ ਸਕੇਲ ਦੇ ਨਾਲ ਇਰਵਿੰਗ ਆਉਂਦਾ, ਫਿਊਲ ਗੈਸ ਸਟੇਸ਼ਨ ਆਉਂਦਾ ਉਹ, ਉੱਥੇ ਤੁਸੀਂ ਭਰਵਾ ਲਓ, ਤੁਹਾਡਾ ਸੈਂਟ ਜੌਨ ਤੋਂ ਵਾਪਸ ਡੀਅਰ ਲੇਕ ਤੱਕ ਆ ਜਾਊਗਾ, ਉੱਥੇ ਤੁਸੀਂ ਆਪਣਾ ਫਿਲ ਕਰਾ ਸਕਦੇ ਹੋ। ਬਾਕੀ ਵੇਟ 'ਤੇ ਵੀ ਡਿਪੈਂਡ ਕਰਦਾ, ਤੁਹਾਡੇ ਟਰੱਕ 'ਤੇ ਵੀ ਡਿਪੈਂਡ ਕਰਦਾ। ਅਲਟਰਾਮਾਰ ਦੇ ਗੈਸ ਸਟੇਸ਼ਨ ਹੈਗੇ ਇੱਥੇ, ਜੇ ਤੁਸੀਂ ਉਹਨਾਂ ਤੋਂ ਫਿਊਲ ਕਰਾਉਂਦੇ ਹੋ ਤੁਸੀਂ ਉੱਥੋਂ ਕਰਵਾ ਸਕਦੇ ਹੋ। ਐਂਡ ਹੋਰ ਟਿਮ ਵੀ ਡੀਅਰ ਲੇਕ ਹੈਗਾ, ਇੱਥੋਂ ਜਦੋਂ ਤੁਸੀਂ ਪੋਰਟ ਤੋਂ ਉਤਰਦੇ ਹੋ ਦੋ ਢਾਈ ਘੰਟੇ ਦੀ ਡਰਾਈਵ 'ਤੇ ਤੁਹਾਨੂੰ ਟਿਮ ਵੀ ਮਿਲ ਜਾਂਦਾ। ਗਰਮੀਆਂ ਦੇ ਵਿੱਚ ਪ੍ਰੀ ਬੁਕਿੰਗ ਦਾ ਫਾਇਦਾ ਹੁੰਦਾ, ਉਦੋਂ ਇੰਨੀ ਵੇਟਿੰਗ ਨਹੀਂ ਹੁੰਦੀ। ਸਰਦੀਆਂ ਦੇ ਵਿੱਚ ਇਹ ਪ੍ਰੀ ਬੁਕਿੰਗ ਕਰਦੇ ਨਹੀਂ ਕਿਉਂਕਿ ਕੈਂਸਲ ਔਨ the spot ਵੀ ਹੋ ਜਾਂਦੀ ਇਹਨਾਂ ਦੀ ਫੈਰੀ ਐਂਡ ਡਿਲੇ ਚੱਲਦਾ। ਬਟ ਪ੍ਰੀਮੀਅਮ ਜੇ ਤੁਹਾਡੇ ਤੁਸੀਂ ਲੈ ਲੈਂਦੇ ਹੋ ਪਹਿਲਾਂ ਹੀ, ਉਹ ਡਬਲ ਹੁੰਦਾ। ਜਿੱਦਾਂ ਹੁਣ ਸੱਤ ਸੌ ਤੇਰ੍ਹਾਂ ਸੀਗੇ, ਇਹਨਾਂ ਨੇ ਫਿਰ ਚੌਦਾਂ ਸੌ ਚਾਰਜ ਕਰਦੇ ਆ, ਪਰ ਤੁਹਾਨੂੰ ਫਿਰ ਪ੍ਰਾਹੁਣੇ ਵਾਂਗੂ ਕੱਢ ਕੇ ਲੈ ਕੇ ਜਾਂਦੇ ਆ ਇਹ। ਤੁਹਾਨੂੰ ਪਹਿਲਾਂ ਲੋਡ ਕਰਨਗੇ ਫੈਰੀ ਦੇ ਵਿੱਚ ਵੀ ਤੁਸੀਂ ਆ ਜਾਓ, ਆਪਣਾ ਟਰੱਕ ਪਹਿਲਾਂ ਲਾਓ, ਇੱਦਾਂ ਫਾਇਦਾ ਹੋ ਜਾਂਦਾ ਉਹਦਾ। ਬਾਕੀ ਆਪਣਾ ਜਿਹੜਾ ਤੁਸੀਂ ਐਕਸਟਰਾ ਟੂਲ ਕਿੱਟ ਆਪਣੀ ਨਾਲ ਲੈ ਕੇ ਜਾਇਆ ਕਰੋ। ਮੱਡ ਫਲੈਪ ਹੋ ਗਿਆ, ਇੱਧਰ ਮੱਡ ਫਲੈਪ ਬਹੁਤ ਟੁੱਟਦੇ ਆ।
ਸੋ ਇਹ ਸੀ ਸਾਰਾ Newfoundland ਦਾ ਟ੍ਰਿਪ ਮੈਂ ਕਵਰ ਕੀਤਾ ਥੋੜੀ ਵੀਡੀਓ ਦੇ ਵਿੱਚ। ਕੁਝ ਕੁ ਪੁਆਇੰਟ ਰਹਿ ਗਏ ਆ, ਉਹ ਫਿਰ ਆਪਾਂ ਕਦੇ ਕਿਸੇ ਹੋਰ ਵੀਡੀਓ ਦੇ ਵਿੱਚ ਇਨਕਲੂਡ ਕਰ ਦਾਂਗੇ। ਸੋ ਜੇ ਇਦਾਂ ਦੀ ਇਨਫੋਰਮੇਸ਼ਨ ਤੁਸੀਂ ਦੇਣਾ ਚਾਹੁੰਦੇ ਹੋ ਕਿਸੇ ਵੀ ਫਰੈਂਡ ਨੂੰ, ਤਾਂ ਇਹ ਸ਼ੇਅਰ ਕਰ ਸਕਦੇ ਹੋ ਵੀਡੀਓ। ਐਂਡ ਜੇ ਤੁਹਾਡੇ ਕੋਲੇ ਕੋਈ ਟਿਕਟ ਦੇ ਰਿਗਾਰਡਿੰਗ ਇਨਫੋਰਮੇਸ਼ਨ ਹੁੰਦੀ ਹੈ, ਤੁਸੀਂ ਮੈਨੂੰ ਸ਼ੇਅਰ ਕਰ ਸਕਦੇ ਹੋ ਮੇਰੇ ਇੰਸਟਾਗ੍ਰਾਮ ਤੇ Jeeta Mander ਦੇ ਨਾਮ ਤੇ, ਟਿਕਟੌਕ ਤੇ ਫੋਲੋ ਕਰ ਸਕਦੇ, ਸੇਮ ਪੇਜ। Thank you.